ਮੀਂਹ ਨੇ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ, ਜਦੋਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਦੇ ਵਿੱਚ ਤਰਪਾਲਾਂ ਦੀ ਘਾਟ ਦੇ ਕਾਰਨ ਹਜ਼ਾਰਾਂ ਕੁਇੰਟਲ ਕਣਕ ਮੀਂਹ ਦੇ ਵਿੱਚ ਭਿੱਜ ਗਈ ਹੈ। ਮੌਸਮ ਵਿਭਾਗ ਨੇ ਵੀ ਕਈ ਦਿਨਾਂ ਤੋਂ ਮੀਂਹ ਦਾ ਅਲਰਟ ਜਾਰੀ ਕੀਤਾ ਹੋਇਆ ਸੀ, ਜਿਸ ਦੇ ਬਾਵਜੂਦ ਕੋਈ ਖਾਸ ਪ੍ਰਬੰਧ ਇੱਥੇ ਨਹੀਂ ਕੀਤੇ ਗਏ। ਮੀਂਹ ਦੇ ਕਾਰਨ ਇਹ ਫਸਲ ਜੋ ਇੱਥੇ ਮੰਡੀਆਂ ਦੇ ਵਿੱਚ ਸੁੱਟੀ ਗਈ ਸੀ, ਕਿਤੇ ਨਾ ਕਿਤੇ ਬਰਬਾਦ ਹੁੰਦੀ ਨਜ਼ਰ ਆਈ ਹੈ ਤੇ ਕਿਸਾਨਾਂ ਦੇ ਚਿੰਤਾਵਾਂ ਵੱਧ ਗਈਆਂ ਨੇ।
ਪੰਜਾਬ ਦੇ ਵਿੱਚ ਮੌਸਮ ਨੇ ਇੱਕ ਵਾਰ ਫਿਰ ਤੋਂ ਆਪਣੇ ਰੰਗ ਦਿਖਾਏ ਨੇ, ਜਦੋਂ ਪੰਜਾਬ ਦੇ ਵਿੱਚ ਹਾੜੀ ਦਾ ਸੀਜ਼ਨ ਪੂਰੇ ਜੋਬਨ ਤੇ ਆ ਤੇ ਮੰਡੀਆਂ ਦੇ ਵਿੱਚ ਪੈਰ ਰੱਖਣ ਨੂੰ ਥਾਂ ਨਹੀਂ, ਤਾਂ ਉਸ ਸਮੇਂ ਕੁਦਰਤ ਨੇ ਇਹੋ ਜਿਹੀ ਕਰਵਟ ਲਈ ਕਿ ਕਿਸਾਨਾਂ, ਆੜ੍ਹਤੀਆਂ ਅਤੇ ਨਾਲ ਦੀ ਨਾਲ ਸਰਕਾਰ ਲਈ ਵੀ ਨਵੀਂ ਟੈਨਸ਼ਨ ਖੜੀ ਕਰ ਦਿੱਤੀ। ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ Khanna ਦੀ ਗੱਲ ਕਰੀਏ ਤਾਂ ਅੱਜ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਇੱਥੇ ਮੀਂਹ ਸ਼ੁਰੂ ਹੋਇਆ, ਤਾਂ ਪਹਿਲੇ ਹੀ ਮੀਂਹ ਨੇ ਮਾਰਕੀਟ ਕਮੇਟੀ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਪੋਲ ਖੋਲ ਦਿੱਤੀ। ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ 'ਚ ਮੌਜੂਦ ਆ, ਇੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਜਦੋਂ ਹੀ ਸਵੇਰੇ ਮੀਂਹ ਪੈਣਾ ਸ਼ੁਰੂ ਹੋਇਆ ਤਾਂ ਇੱਥੇ ਪ੍ਰਬੰਧਾਂ ਦੀ ਪੋਲ ਖੁੱਲੀ। ਤਰਪਾਲਾਂ ਘਟਣ ਕਰਕੇ ਜਿਹੜੀਆਂ ਬੋਰੀਆਂ ਨੇ ਉਹ ਮੀਂਹ ਦੇ ਵਿੱਚ ਭਿੱਜਦੀਆਂ ਦਿਖਾਈ ਦਿੱਤੀਆਂ। ਤਾਂ ਹੁਣ ਕਿਸਾਨਾਂ ਨੂੰ ਵੀ ਜਿਹੜੀ ਆਪਣੀ ਫਸਲ ਰੱਖਣ ਨੂੰ ਥਾਂ ਨਹੀਂ ਮਿਲ ਰਹੀ, ਕਿਤੇ ਥੋੜੀ ਬਹੁਤ ਥਾਂ ਹੈ ਤਾਂ ਉੱਥੇ ਦੇਖ ਕੇ ਆਪਣੀ ਫਸਲ ਉਤਾਰ ਰਹੇ ਨੇ। ਤਾਂ ਕਈ ਕਿਸਾਨ ਤਾਂ ਆਪਣੀਆਂ ਟਰਾਲੀਆਂ ਪੁਲਾਂ ਦੇ ਥੱਲੇ ਖੜਾ ਕੇ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਦੋਂ ਮੌਸਮ ਸਾਫ਼ ਹੋਊਗਾ ਤੇ ਕਦੋਂ ਉਹ ਮੰਡੀਆਂ 'ਚ ਜਾਣਗੇ। ਤਾਂ ਇੱਕ ਵਾਰ ਮੁੜ ਤੋਂ ਜਿਹੜੀ ਆ ਉਹ ਮੀਂਹ ਨੇ ਪ੍ਰਬੰਧਾਂ ਦੀ ਪੋਲ ਖੋਲੀ ਆ। ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ 'ਚ ਮੌਜੂਦ ਆ, ਇੱਥੇ ਕਿਸਾਨ ਵੀ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਹੁਣ ਕਿੰਨਾ ਕੁ ਅਸਰ ਪਊਗਾ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮੇਜਰ ਸਿੰਘ ਹੈ।
ਤੇ ਜਿਹੜਾ ਅੱਜ ਇੱਕਦਮ ਮੌਸਮ ਬਦਲਿਆ ਤੇ ਮੀਂਹ ਵੀ ਪੈ ਰਿਹਾ ਵਾ, ਕਿੰਨਾ ਕੁ ਅਸਰ ਪਊਗਾ ਵਾਢੀ ਦੇ ਸੀਜ਼ਨ ਤੇ?
ਕੰਮ ਤਾਂ ਰੁਕਣਾ ਹੀ ਹੈ ਜੀ, ਬਾਕੀ ਕੰਮ ਰੁਕਣ ਤੋਂ ਬਾਅਦ ਮੰਡੀਆਂ ਦਾ ਕੰਮ ਵੀ ਰੁਕ ਜਾਂਦਾ ਇਹਦੇ ਨਾਲ, ਤੇ ਨੁਕਸਾਨ ਵੀ ਹੋਣਾ ਜ਼ਿਮੀਂਦਾਰ ਦਾ, ਜੋ ਵੀ ਦਿਲ ਤਰਾਹ ਤਰਾਹ ਕਰਦੇ ਨੇ।
ਜਿਸ ਤਰ੍ਹਾਂ ਦੇਖਿਆ ਗਿਆ ਕਿ ਸਭ ਤੋਂ ਵੱਡੀ ਮੰਡੀ ਹੈ, ਪਰ ਫਿਰ ਵੀ ਹਰ ਵਾਰ ਹੁੰਦਾ, ਇਸ ਵਾਰ ਵੀ ਹੋਇਆ ਕਿ ਜਿਹੜੀਆਂ ਬੋਰੀਆਂ ਨੇ ਉਹ ਫਸਲ ਦੀਆਂ ਬੋਰੀਆਂ ਭਿੱਜ ਰਹੀਆਂ ਸੀਗੀਆਂ। ਕੀ ਪ੍ਰਬੰਧਾਂ ਦੀ ਕਿੱਥੇ ਘਾਟ ਹੈ ਜੀ?
ਤੇ ਸਰਕਾਰੀ ਪ੍ਰਬੰਧਾਂ 'ਚ ਤਾਂ ਨਾਕਾਮੀ ਰਹੀ ਉਹ ਆ ਪਹਿਲੇ ਦਿਨ ਤੋਂ, ਤੇ ਜੇ ਜਦੋਂ ਅਨਾਜ ਹੁੰਦਾ ਹੈ, ਕਹਿੰਦੇ ਕੁਛ ਨੇ ਤੇ ਹੁੰਦਾ ਕੁਛ ਹੈ। ਦੇਖਦੇ ਹੀ ਹੋ ਤੁਸੀਂ, ਪੱਤਰਕਾਰ ਹੋ, ਠੀਕ ਹੈ ਕਿ ਨਹੀਂ? ਤੇ ਬਾਕੀ ਜਿੰਨਾ ਆੜ੍ਹਤੀ ਹੈ ਇਹ ਪੂਰੀ ਆਪਣੀ ਬਾਹ ਲਾਉਂਦੇ ਨੇ ਇਹਨੂੰ ਸਾਂਭਣ ਦੀ, ਇਹਨੂੰ ਭਿੱਜਣ ਤੋਂ ਬਚਾਉਣ ਵਾਸਤੇ ਪੂਰੀ ਲਾਉਂਦੇ ਨੇ ਜਿੰਨਾ ਇਹਨਾਂ ਕੋਲ ਹੁੰਦਾ ਸਮਾਨ। ਬਾਕੀ ਗੌਰਮੈਂਟ ਵੱਲੋਂ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਨੂੰ ਕੋਈ ਏਦਾਂ ਸਹਾਇਤਾ ਹੁੰਦੀ ਹੋਵੇ। ਗੌਰਮੈਂਟ ਨੂੰ ਸਿੱਟਣਾ ਚਾਹੀਦਾ ਉਹ ਜ਼ਿਆਦਾ ਨਹੀਂ ਤਾਂ ਪੱਲੀਆਂ ਪੁੱਲੀਆਂ ਇਹ ਸਾਰਾ ਕੁਝ ਗੌਰਮੈਂਟ ਵੱਲੋਂ ਉਪਰਾਲਾ ਹੋਣਾ ਚਾਹੀਦਾ।
ਸੋ ਕਿਸਾਨਾਂ ਦਾ ਇਹੀ ਕਹਿਣਾ ਕਿ ਜਿਹੜੀ ਆ ਮੌਸਮ ਤੋਂ ਬੜਾ ਡਰ ਲੱਗ ਰਿਹਾ ਕਿ ਜੇਕਰ ਹੁਣ ਮੌਸਮ ਜ਼ਿਆਦਾ ਖਰਾਬ ਹੁੰਦਾ ਤਾਂ ਸਾਰੀ ਫਸਲ ਜਿਹੜੀ ਆ ਉਹ ਬਰਬਾਦ ਹੋ ਸਕਦੀ ਆ। Khanna ਤੋਂ ਧਰਮਿੰਦਰ ਸਿੰਘ, ਜੀ ਮੀਡੀਆ।